ਖਲੋ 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 ਕਲੋ ਜੋ ਪਹਿਲਾ ਸਦਾ ਅੱਡੇ ਕਰ ਵੈਲਕਮ ਨੌਰੀ ਹਾਂ ਨੂੰ ਤੇ ਆ ਗਿਆ ਜਿਸ ਦਾ ਵਿਆਹ ਦਾ ਕਾਟ ਤੇਲ ਚਵਾਈ ਨੀ ਲੈਣੀ ਅਸੀਂ ਚਾਹ ਨਾਲ ਆਏ ਆ ਆਜੋ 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 ਕੋਈ ਨਹੀਂ ਬਹਿਤਾ ਨਾਲ ਨਾਲ ਚੰਗਾ ਮਾਮੀ ਮਾਮੀ ਕਹਿੰਦੇ ਨਾਲ ਨਾਲ ਹੀ ਚੰਗਾ ਨਹੀਂ ਨਹੀਂ welcom ਬਹੁਤ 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 ਮੁਬਾਰਕਾ ਤੁਹਾਨੂੰ ਵਿਆਹ ਦੀਆਂ ਚਲੋ ਕੌਲੀ ਮਾਮੀ ਨੂੰ ਫੜਾਤੀ ਤੁਸੀਂ ਅੰਦਰ ਆਜੋ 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 ਡੈਡੀ ਡੀ ਕੰਡੇ ਤੁਹਾਨੂੰ ਕਹਦੇ ਤੇ ਡੈਡੀ ਨੇ ਜਾਣਾ ਹੈਗਾ ਆਪਣਾ ਵਿਆਸ ਜਾਣਾ ਇਹ ਤਾਂ ਕਹਿੰਦੇ ਹੋਣ ਹੀ ਨਹੀਂ ਡੈ ਮਿੱਠਾ ਮਿੱਠਾ ਖਾ ਲਈਏ ਮੇਰੇ ਸਾਰੇ ਕੱਪੜੇ ਨਾਲ ਰੱਖੇ ਕਮਰੇ ਦੇ ਮੇਲੇ ਤਾਂ ਖਾਵਾ ਨਾ ਲੱਗੇ ਕੁੰਬਦ ਸਾਰਾ ਬੰਦ ਉਹਨੇ ਪਿੱਛੇ ਜਲ ਗਿਆ ਸਾਰੇ ਕੱਪੜੇ ਬਾਹਰ ਕੱਢੇ ਫੇਰ ਦੁਬਾਰਾ ਵੇਰੋ ਫੇਰ ਜਿਹੜਾ ਕੰਮ ਹੋ ਜੇ ਨਾਲੋਂ ਨਾਲ ਚੰਗਾ ਹੁੰਦਾ ਮਾਮੀ ਨੇ ਕਹੇ ਤਾਂ ਤੁਹਾਨੂੰ ਨਾਲੋਂ ਨਾਲ ਤੇਲ ਚਵਾਈ ਵੀ ਦੇਤੀ ਨਾ ਮੋਂ ਮੁੰਗੇ ਨਾ ਤੇ ਤੇਰਾ ਮੇਰਾ ਵਧੀਆ ਨਹੀਂ ਮੇਰੇ ਕੱਲੇ ਦੇ ਹੀ ਹੋਣੇ ਹਲੇ ਮੈਂ ਕਹਿ ਕਹਿ ਕੇ ਹਾਰ ਹੋ ਗਿਆ ਆਪਣੇ ਘਰ ਜਾਨੂੰ ਛੜਾ ਨਹੀਂ ਕਵਾਰਾ ਮੈਂ ਮਾਮਾ ਮੈਂ ਹਰ ਵੀਡੀਓ 'ਚ ਕਹਿੰਦਾ ਹਾਂ ਹਰ ਵੀਡੀਓ 'ਚ ਛੜਾ ਹੀ ਕਹਿੰਦੇ ਮੈਨੂੰ ਲੋ ਬਹੁਤ ਬਹੁਤ ਤੁਹਾਨੂੰ ਮੁਬਾਰਕਾਂ ਤੇ ਮਹਾਰਾਜ ਸੁੱਖ ਦਾ ਟਾਈਮ ਲਿਆਵੇ ਮਾਮੀ ਸੱਸ ਬਣ ਚੱਲੀ ਫਿਰਾਂ ਮਾਮੀ ਹਲੇ ਉਦਾਂ ਉਮਰ ਤੇ ਨਹੀਂ ਸੱਸ ਬਣ ਵਾਲੀ ਹੈ ਨਹੀਂ ਲੱਗਦੀ ਨਹੀਂ ਨਾ ਮਾਮੀ ਹਲੇ ਮਾਮੀ ਹਲੇ ਮਾਮੀ ਲੱਗਦੀ ਨਹੀਂ ਨਾ ਮਾਮਾ ਕਿੱਥੇ ਲੱਗਦਾ ਹਲੇ ਵੀ ਸੱਸ ਸੋਹਰਾ ਬਣ ਗਏ ਏਡੀ ਖੇਤੀ ਮੇਨਟੇਨ ਕੀਤਾ ਆਪਣੇ ਆਪ ਨੂੰ ਮੋੜੀ ਦਾ ਵੀ ਦਾ ਵਿਆਹ ਕਹਿਣ ਆਏ ਆ ਸ਼ਗਨ ਨਹੀਂ ਮੋੜੀ ਦਾ ਥੋੜਾ ਯਾ ਥੋੜਾ ਯਾ ਈ ਉਹ ਰਬੀ ਦਾ ਨਹੀ ਨਹੀ ਕੋਈ ਗੱਲ ਨਹੀਂ ਗੈਰਾਂ ਹੀ ਈ ਲੱਗ ਪਜੇ ਦੇਖ ਸਕਦੇ ਆ ਵਿਆਹ ਤੇ ਨਹੀਂ ਕੋਈ ਪਰਸੋਂ ਕਹਿਣਾ ਨਹੀਂ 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 ਸਹੀ ਗੱਲ ਨਹੀਂ ਇਹ ਵੀ ਨਹੀਂ ਗੱਲ ਨਹੀਂ ਉਹ ਨਹੀਂ ਪੈਣੀ ਉਹ ਨਹੀਂ ਲੈ ਕੇ ਨਹੀਂ ਆਵੇ ਨਹੀਂ ਉਹ ਰੱਖ ਲੋ ਕੋਈ ਨਹੀਂ ਮਨੂ ਦੇ ਆ 500 ਸਰਵੰਦਾ ਤੀਤੀ ਤੀਤੀ ਖਾ ਲਿਓ ਨਹੀਂ ਆਂਦੇ ਨਹੀਂ ਆਂਦੇ ਸਦਾ ਵੀ ਨਹੀਂ ਆਪਰਾ ਆਂ ਨਾ ਬਣੀ ਦਿੰਨੇ ਆਂੂ ਅੰਗਾ ਜੱਦੇ ਨਹੀਂ ਇਤਨਾ ਦਿੰਨੇ ਤੇ ਨਹੀਂ ਇਹ ਆਡਾ ਕੋਈ ਨਾ ਕੋਈ ਚਾਹੇ ਕੋਈ ਦਿੰਨੇ ਲਿਆਣੀ ਆ ਦੇਖੀ ਦਾ ਪਰੇਸ਼ਾਨ ਆਣੀਆ ਕੋਣ ਵੀ ਐਨਾ ਮੇਰੇ ਸੂਟ ਮੋੜ ਤੇ ਮੇਰਾ ਉਹ ਮੋੜ ਕੋਈ ਵੀ ਚੀਜ਼ ਨਹੀਂ ਲੋੜ ਕੋਈ ਦਿੰਨੇ ਕੁੜੀਆਂ ਕੋਲੇ ਬੱਤੀ ਲੈਣਾ ਹੋਣੀ ਮੈਂ ਆਉਂਦੀ ਲੋੜ ਤਾਂ ਨਹੀਂ ਇਹ ਇਹ ਦੇ ਮਾਮੀ ਜੀ ਹੁਣ ਸ਼ਗਨ ਬਣਦਾ ਨਾ ਤੂੰ ਵਿਆਹ ਕਹਿਣ ਆਏ ਚਗਨ ਤੇ ਮੜਾ ਮੋਟਾ ਲੈਣਾ ਹੀ ਆ ਬਹੁਤ ਸੋਹਣੇ ਆ ਤੁਹਾਨੂੰ ਆਗੇ ਇਦਾਂ ਹੀ ਤੁਸੀਂ ਛੇਤੀ ਛੇਤੀ ਦੂਜਾ ਵਿਆਹ ਵੀ ਇਹਨੂੰ ਕਹਿਣ ਆਓ ਗੁਰਸ਼ਰਨ ਦਾ ਵੀ ਮੈਂ ਇਦਾਂ ਛੇਤੀ ਛੇਤੀ ਵਿਆਹ ਕਹਿਣ ਆਉ ਉਹਨੂੰ ਉਦੋਂ ਫਿਰ ਤੁਸੀਂ ਮੇਰੇ ਦੋ ਲਿਆਓ ਆ ਉਦੋਂ ਫਿਰ ਦੋ ਲਿਆਓ ਆਪਣੇ ਦਿਲ ਫਾਫਾ ਦਵਾ ਦੇ ਕੁੰਜਾ ਕੋਈ ਨਹੀਂ ਮਮਾ ਹੀ ਫੇਕੀ ਆ ਥੋੜਾ ਕਿਤੇ ਸ਼ੁਰੂ ਤੋਂ ਦੇਣ ਦੇ ਤੁਸੀਂ ਜੋ ਇਥੇ ਨਿਕ ਨਿਕੇ ਫੇਕੀ ਆ ਨਾ ਪਿਆਰ ਹੀ ਹੁੰਦਾ ਵਾ ਪਿਆਰ ਹੀ ਹੁੰਦਾ ਫੇਰ ਕਾਦੀ ਗੱਲ ਵੇਖਿਆ ਤੂੰ ਆ ਜੀ ਤੂੰ ਆ ਤੇ ਠੀਕ ਉਹ ਠੀਕ ਆ ਤੂੰ ਠੀਕ ਆ ਆ ਆਉ ਖਾਉਂ ਤੂੰ ਸੀਜੇ ਕਲਰ ਮੇਰਾ ਨਹੀਂ ਖਾਇਆ ਨਹੀਂ ਹੁਣ ਮਾਮਾ ਇਹ ਮੈਂ ਤੇ ਗਰਸ਼ਰਨ ਅੱਗੇ ਵੀ ਗੱਲ ਕਰਦੇ ਹਾਂ ਜਿੱਦਾਂ ਹੁਣ ਆਹ ਕਮੀਜ਼ਾਂ ਵਾਂ ਨਾ ਆਹ ਵਾਲੀਆਂ ਇਹ ਸਵਾਉਂਦੇ ਨਹੀਂ ਆ ਮੁੰਡੇ ਪਰ ਆਹ ਵਾਲੇ ਪੈਟਰਨ ਸੋਹਣੇ ਬੜੇ ਲੱਗਦੇ ਆ ਪੈਂਟਾਂ ਜਿੱਦਾਂ ਜਿੱਦਾਂ ਮੈਂ ਨਾ ਇੱਕ ਦਿਨ ਡੈਡੀ ਦੇ ਵਿਆਹ ਦੀ ਐਲਬਮ ਵੇਖਣ ਡਿਆ ਪੁਰਾਣੀਆਂ ਫੋਟੋਆਂ ਵੇਖਣ ਡਿਆ ਉਹ ਚ ਪੈਂਟਾਂ ਨਹੀਂ ਜਿੱਦਾਂ ਇੱਕ ਟਾੜੀਆਂ ਵੀ ਫੋਟੋਆਂ ਵੇਖੀਆਂ ਸਟਾਲੇ ਚ ਖਲੋਖ ਲੋਗੇ ਪੋਜ ਮਾਰੇ ਉਹ ਪੈਂਟਾਂ ਵੀ ਹੁਣ ਦੋਰੇ ਮੁੰਡੇ ਬਣਾਉਣ ਲੱਪਿਓ ਵਧੀਆ ਲੱਗਦੀਆਂ ਵਾ ਖੁੱਲੀਆਂ ਖੁੱਲੀਆਂ ਤੇ ਪੁਰਾਣੇ ਸਟਾਈਲ ਦੀਆਂ ਪੈਂਟਾਂ ਤੇ ਬੱਤੀ ਬੋਚਦੇ ਹੁਣ ਇੰਨੀ ਕਮਰ ਹੁੰਦੀ ਆ ਜਿਹੜੀਆਂ ਦੋਹਾਂ ਲੈ ਆਇਆ ਵਾ ਹਾਂ ਐ ਚੰਮ ਚੋਂ ਉਹ ਵੀ ਇਦਾਂ ਹੀ ਨਾ ਡੈਡੀ ਕੰਮ ਆਉ ਨਹੀਂ ਹੁਣ ਉਹ ਹੀ ਅਗਰਸ਼ਰ ਤੇ ਬੱਤੀ ਕਮਰ ਆਉਣਾ ਉਹ ਇੱਕ ਮੈਂ ਲੈ ਆਇਆ ਉਹਦਾ ਤਾਂ ਬਹੁਤ ਜ਼ਿਆਦਾ ਕਿਦੋਂ ਪੈ ਕੀ ਉਹਦਾ ਕੀ ਪੈਗੀ ਪੈਗੀ ਪੈਟਾ ਬੈਲ ਬੈਲ ਬਾਡਰ ਨੂੰ ਜਾਂਦੀ ਜਦੋਂ ਇਹਨਾਂ ਨੂੰ ਨਾ ਮਾਮਾ ਜੀ ਹੁਣ ਬੈਗੀ ਦਾ ਟ੍ਰੈਂਡ ਵਾਪਸ ਆ ਗਿਆ ਵਾ ਪੌਂਦੇ ਘੱਟ ਮੁੰਡੇ ਪਰ ਹੁਣ ਆ ਗਿਆ ਫੇਰ ਕਿੱਥੇ ਜਿੱਦ ਲਾਲਾਬਾਦ ਵਾਲੇ ਦੇਖਣ ਆਏ ਜਿੱਦਾਂ ਇੱਕ ਬੋਰਡ ਤੇ ਖਿੱਚਿਆ ਸੀ ਤੁਹਾਨੂੰ ਮੇਰਾ ਡੈਡੀ ਜਾ ਕੇ ਕਰਦਾ ਉਨੇ ਦੇ ਪੈਂਟੀ ਬੜੀ ਖੁੱਲੀ ਪਾਈ ਉਹਨਾਂ ਦਾ ਮਾੜੀ ਨਾ ਪੈਂਟ ਉਹਦਾ ਉਹ ਜੀ ਨਾ ਉਹ ਜਿੱਦਾਂ ਨੋਰਮਲ ਜਿੱਦਾਂ ਪਾਉਂਦੇ ਸੀ ਹਾਂ ਤੇ ਇਹ ਹੁਣ ਹਨਾ ਚਾ ਕੁਮੇ ਫਿਰੇ ਕਲਮੋਰ ਸਾਹਿਬ ਜੇ ਇਹ ਇਹਨਾਂ ਨੇ ਜਿੱਦਾਂ ਖੁੱਲੀਆਂ ਖੁੱਲ੍ਹੀ ਪੈਂਟ ਪਾਈ ਤੇ ਡੈਡੀ ਕਰੇ ਮੁੰਡੇ ਨੇ ਪੈਂਟੀ ਬੜੀ ਖੁੱਲੀ ਪਾਈ ਸੀ ਮਾਮਾ ਅੱਡਾ ਸ਼ੁਰੂ ਤੋਂ ਮੈਂ ਸੂਟਡ ਬੂਟਡ ਰਿਹਾ ਹੋਇਆ ਹੁਣ ਵੀ ਟੀਚਰ ਵਿੱਚ ਨਾ ਹੁੰਦਾ ਤੇ ਉਦੋਂ ਵੀ ਹਾਂ ਉਹ ਤਾਂ ਵਾਕਿਆ ਟੀਚਰ ਹੋ ਵੀ ਦੇ ਸਾਡਾ ਮੋਰੂਗਲੀ ਮੋਰੂ ਮੈਨੂੰ ਇਹ ਨਾ ਦੱਸੋ ਕਿ ਨਵੇਂ ਬੂਟ ਘਰੇ ਪਾਇਆ ਬਣਾ ਉਹਨੇ ਇੱਕ ਤੋਂ ਦਿਹਾੜੀ ਦੋ ਦੋ ਜੋੜੇ ਜੇ ਇੱਕ ਚੁਵੇਰੇ ਇੱਕ ਬਦਲ ਬਦਲ ਪਾਉਣੇ ਤੇ ਮੈਨੂੰ ਨਾ ਤੂੰ ਨਵੇਂ ਬੂਟ ਖਰਾਬ ਕਰੀ ਜਾਂਦਾ ਹਾਂ ਪਪੜਾੰਦਾ ਸਾਹਬ ਪਪੜਾ ਸਾਹਬ ਮੈਨੂੰ ਵੀ ਨਾ ਕਿ ਮੈਂ ਜੋ ਬਤਾਵਾਂ ਤੇ ਪਾ ਕੇ ਤੁਰ ਪਈ ਨਹੀਂ ਇਹ ਇਹ ਮੈਨੂੰ ਮਿਲਾਨਣ ਕਿ ਬਹੁਤ ਘਟੜ ਦੇ ਇਦਾਂ ਨਹੀਂ ਇਦਾਂ ਪਾਇਆ ਕਰ ਨਾ ਕੋਈ ਕਰ ਪਾਇਆ ਕਰ ਵਿਹਾਸ ਫੁੱਟ ਮੁੜ ਕੇ ਪਾਇਆ ਵੇ ਪਰ ਮੈਨੂੰ ਮੈਨੂੰ ਨਾ ਬਚਲੇ ਨਹੀਂ ਪਈ ਨਹੀਂ ਚੱਲਦੀ ਜੇ ਇਹਨਾਂ ਨੂੰ ਬਹੁਤ ਆਵੇਗੀ ਭੰਡਿਆ ਉਹ ਆ ਗਿਆ ਜੀ ਨਹੀਂ ਨਹੀਂ ਇਹ ਕੰਮ ਜ਼ਰੂਰੀ ਆ ਮੰਮੀ ਇਹ ਸਾਰੇ ਕਰਨੇ ਪੈਣੇ ਜੋ ਆ ਕੇ ਕਰੋਨੇ ਦੇ ਕਰੋਨੇ ਵੀ ਪੈਣੇ ਹਨ ਵੀ ਨਾਲ ਹਲੇ ਕੱਲ ਪਰਸੋਂ ਹੀ ਮਟਰ ਕਢਾ ਕੇ ਗਏ ਇਦਾਂ ਹੀ ਰਾਤ ਨੂੰ ਮਟਰ ਕੱਢਦੇ ਨਹੀਂ ਕੋਈ ਤਾਂ ਕਿਹਾ ਵੀ ਹੁਣ ਪੂਰੇ 10 ਦਿਨ ਘਰ ਆਡੇ ਰੋਟੀ ਨਹੀਂ ਪੱਕਣੀ ਮੰਮੀ ਧੋਵ ਮਾਰਿਆ ਕਰੋ ਦੋ ਲਗਾ ਦੇ ਉਹਨੂੰ ਨਾ ਹੁਣ ਤੁਸੀਂ ਵੀ ਅੱਗ ਬਾਲ ਲਓ 10 ਦਿਨ ਨਜ਼ਾਰੇ ਨਾਲ ਰੋਟੀਆਂ ਖਾਓ ਚਲ ਛੇੜੇ ਘਟਾ ਦੇ ਸਰਮਣ ਦੇ ਛੇੜੇ ਦੇ ਟੱਪੇ ਤੇ ਨਹੀਂ ਸਰਮਣ ਦੇ ਚਲੋ ਵੀ ਬਹੁ ਬਹੁ ਮੁਬਾਰਕਾਂ ਕਰੋ ਤਿਆਰੀਆਂ ਨੂੰ ਤੁਸੀਂ ਚੰਗੀ ਤਰ੍ਹਾਂ ਤਗੜੇ ਹੋ ਗਏ ਸ਼ਾਮਾ ਨੂੰ ਨਹੀਂ ਤੁਹਾਨੂੰ ਮਿਲਣਾ ਸਾਨੂੰ ਸਾਡੇ ਘਰ ਦਾ ਪਹਿਲਾ ਵਿਆਹ ਆ ਗਿਆ ਵਾ ਤੇ ਬਹੁਤ ਐਕਸਾਈਟਮੈਂਟ ਹੈ ਬੜੇ ਚਿਰ ਦੇ ਤਿਆਰੀਆਂ ਕਰ ਲਏਗੇ ਕੱਪੜੇ-ਕੁੱਪੜੇ ਖਰੀਦਣੇ ਤੇ ਅੱਜ ਸਾਨੂੰ ਕਾਰਡ ਅੱਜ ਪਹੁੰਚਾ ਵਾ ਤੇ ਚਲੋ ਹੁਣ ਵੰਡੋ ਬਾਕੀ ਥਾਵਾਂ ਤੇ ਕਾਰਡ ਟਾਟਾ ਬਾਏ ਬਾਏ ਤੇ ਵਧਾਈਆਂ ਬਹੁਤ ਬਹੁਤ ਤੁਹਾਨੂੰ। ਨਾਲੋ ਜਿੱਦਾਂ ਆ ਚੀਜ਼ ਆ ਜਾਂਦੀ ਆ ਨਾ ਇਹ 글로ਸੀ ਆ ਨਾ ਇਹ ਮੈਟ ਆ। ਪਰ ਜਿਆਦਾ ਕਾਲਾ ਹੁੰਦਾ ਵਾ। ਨਹੀਂ ਨਹੀਂ ਮਤਲਬ ਕਹਿਦਾ ਪਾਪਾ। ਉਹਦੇ ਨਾਲ ਮੈਚ ਹੋਣਾ ਚਾਹੀਦਾ ਵਾ ਉਹ ਉਹਦੇ ਨਾਲ। ਫੇਰ ਰਲਣਾ ਵਾ। ਆਪਾਂ ਲੂਵਰ ਨੂੰ ਲਈਏ, ਟੀਵੀ ਸੀ ਨੂੰ ਨਾਲ ਲਈਏ, ਟੀਵੀ ਸੀ ਜੰਗਾਂ ਦੀ ਉੱਤੇ। ਅੱਛਾ ਲੂਵਰ ਦੇ ਹਿਸਾਬ ਨਾਲ ਫੇਰ ਆ ਉਰਲਾ ਆ ਉਰਲਾ ਹੋਣਾ ਭਾਜੀ ਮੈਚ ਜਿਆਦਾ। ਆ ਵਾਲਾ। ਹੋਰ ਵੇਖ ਲਓ। ਆ ਵੀ ਹੋ ਜਾਂਦਾ ਮੈਚ। ਉਹ ਵੀ ਹੋ ਜਾਂਦਾ ਜਿੱਥੇ ਡੈਡੀ ਨੇ ਰੱਖਿਆ। ਆ ਤਾਂ ਫਿਰ ਲਾਈਟ ਹੋ ਜਾਣੇ ਨਾ ਉਹ ਜ਼ਿਆਦੀ ਫਿੱਕੜ ਗਈ ਹੈ ਭਰਾਵਾ ਉਹ ਉਧਰ ਇਧਰ ਦੇ ਜਿਹਦੀ ਜਿਹਦੇ ਵੀਰ ਨੇ ਕਿਹਾ ਭੈਣ ਨੂੰ ਸਿਲੇਕਟ ਕਰਦੇ ਉਧਰ ਬਾਅਦ ਹੋਰ ਹੋਰ ਰਟਾ ਪੈ ਜਾਊਗਾ ਅਗਲੇ ਸਾਡੇ ਵਾਲੇ ਟਾਕ ਖੜੀ ਆ ਅਗਲੇ ਬਾਅਦ ਕਹਿਣ ਵੀ ਅਸੀਂ ਕਿਹਾ ਇਦਾਂ ਦੇ ਆਂ ਦੀ ਪੜਦੇ ਇਹਦੀ ਹੱਦ ਹਾਂ ਉਹਦੇ ਸਾਡੇ ਤੋਂ ਸੁਰਤ ਨਾਲ ਸਭ ਕੋਈ ਆਈਂਦੇ ਆਵਾ ਨਹੀਂ ਉਹ ਉਹਨਾਂ ਨੂੰ ਪਸੰਦ ਆਦੀ ਹੋਵੇ ਇੱਧਰ ਤੇ ਮੇਰੇ ਤੋਂ ਨਹੀਂ ਨਹੀਂ ਸਹੀ ਨਹੀਂ ਭਾਜੀ ਉਹ ਅੱਗੇ ਜਿੱਦੇ ਅੱਗੇ ਜਾਣ ਦੋ ਜਿਹੜਾ ਅੱਗੇ ਕੱਢਿਆ ਹੈ ਨਾ ਨਹੀਂ ਇਹ ਤਾਂ ਇੱਥੇ ਦੇ ਹੀ ਡਿਜ਼ਾਈਨਰ ਆਵਾ ਪੁੱਛ ਲਾ ਉਹਨੂੰ ਆਹ ਚੀਜ਼ਾਂ ਦੇ ਆਹ ਚੀਜ਼ਾਂ ਦੇ ਆ ਇਹ ਚੀਜ਼ਾਂ ਦੇ ਫਿਰ ਚੀਜ਼ਾਂ ਦੇ ਫਿਰ ਸਾਰਾ ਇਦਾਂ ਕੀਤਾ ਹੋਵੇ ਇਹ ਸੁਨਾਂ ਲੱਗੂਦਾ ਇਹ ਨਹੀਂ ਲੱਗੂਗਾ ਨਹੀਂ ਸੁਨਾਂ ਮਾਲਾ ਨਹੀਂ ਲੱਗੂਗਾ ਆਹ ਤੇ ਮੇਰੇ ਨਾਲ ਰਲ ਨਹੀਂ ਧਿਆ ਰੱਖੋ ਆ ਰੱਖੋ ਪੀ ਸਾਹਿਬ ਰੱਖੋ ਤੇ ਹੁਲਾ ਦੋ ਹੁਲਾ ਦਿਓ ਆ ਵੀ ਸੁਨਾਂ ਲੱਗਣਿਆ ਵਾ ਨਾਲੇ ਗਲੋਸੀ ਵੀ ਨਹੀਂ ਆ ਨੋਰਮਲ ਜਾ ਵਾ ਮਿੱਡ ਜਾ ਵਾ ਹਨਾ ਸੋਹਣਾ ਵਾ ਇਹ ਕਹਿੰਦੇ ਆ ਕੰਧ ਨੂੰ ਲਾਇਆ ਇਹ ਕਹਿੰਦੇ ਨਹੀਂ ਇਹ ਉਹਨਾਂ ਨੇ ਆਈ ਨਾ ਬਣਾਇਆ ਡਿਜ਼ਾਈਨਿੰਗ ਦਿੱਤੀ ਹੋਈ ਉਹਨਾਂ ਬਣਾਇਆ ਤੇ ਇਹ ਵੀ ਉਹਨਾਂ ਨੇ ਡਿਜ਼ਾਈਨ ਤੇ ਬਣਾਇਆ ਹੀ ਹੈ ਨਾ ਆਪਣਾ ਆਲਮੋਸਟ ਸੇਮ ਸੇਮ ਜਾਈ ਆ ਬਸ ਆਵੇ ਆਵੀ ਭਾਜੀ ਇਹਦੇ ਚ ਵੀ ਬੈਂਡ ਵਾ ਆਪਣਾ ਵੀ ਇਦਾਂ ਭਾਜੀ ਬੈਂਡ ਨਹੀਂ ਇਹ ਗੱਡੀ ਉਹ ਸਿਰਫ ਨੌਕਰ ਆ ਬਣਾਇਆ ਉਹਦੇ ਵਾਂਗੂ ਆਪਣਾ ਇਸ ਹਾਂ ਉਹ ਮਿਲ ਆਲਮੋਸਟ ਸੇਮ ਆ ਬਸ ਇਹ ਆ ਕਿ ਉਹਨਾਂ ਨੇ ਪਾਉਣ ਦੀ ਜੀ ਤਾਂ ਆਪਾਂ ਦੇ ਦੇਣੀ ਚਾਹੀਦੀ ਤੇ ਪਰ ਨਾ ਇੱਕ ਗੱਲ ਹੋ ਰਹੀ ਉਹ ਵੀ ਬੈੱਡ ਨੀਵਾ ਹੀ ਉਹ ਆਪਣਾ ਬੇਵੀ ਬੇਵੀ ਆਂਟੀ ਨਾ ਵੀ ਹਾਂ ਦੇਵੀ ਦਾ ਕੰਮ ਵਧਾ ਦੋ ਬੇਵੀ ਆਂਟੀ ਦਾ ਅੱਗੇ ਨਹੀਂ ਜੀ ਕਰਦਾ ਕੋਈ ਕਰਨੂ ਦੇ ਹੋਰ ਵਧਾ ਦੋ ਤੁਸੀਂ ਕੋਈ ਨਹੀਂ ਕਰਦਾ ਤੂੰ ਕਰਦਾ ਕੰਮ ਮੇਰਾ ਤੂੰ ਤੇ ਆਈ ਨਹੀਂ ਕਿਤਾ ਕੋਈ ਕੰਮ ਤੂੰ ਕੋਣਾਂ ਦਾ ਨਹੀਂ ਕੀਤਾ ਤੇ ਹੋਰ ਕੋਣਾਂ ਦਾ ਨਹੀਂ ਕੀਤਾ ਕੰਮ 100 ਕੰਮ ਕੀਤੇ ਮੈਂ ਆਚਾਰਕ ਗੰਡੇ ਚੀਰ ਕੇ ਤੇ ਕੰਮ ਦਸੀ ਜਾਂਦੇ ਮੈਨੂੰ ਤੁਸੀਂ ਆ 3600 ਕੰਮ ਕਰੀਦੇ ਦਿਹਾੜੀ ਜਾਈ ਮਤਲਬ ਆਪਣੇ ਅਕੋਰਡਿੰਗ ਲਾਦੇ ਆ ਮੈਨੂੰ ਲੱਦਾ ਚੱਲਣ ਗਿਆ ਆਈ ਭਾਜੀ ਆਈ ਮੈਚ ਕਰਦਾ ਆ ਲਾਓ ਇਹ ਲਾ ਦਿਆ ਹਨਾ ਬਿਲਕੁਲ ਨਾਲੇ ਮੈਚ ਵੀ ਕਰਦਾ ਜੀ ਹੂੰ ਇਹ ਥੋੜੀ ਸ਼ੀਟ ਵੀ ਚੰਗੀ ਆ ਇਹ ਨਾ ਕਿੱਥੇ ਕਿੱਥੇ ਆ ਪਹਿਲਾਂ ਮਾਈਕਾ ਮਾਈਕਾ ਆਪਣਾ ਲੱਗਣਾ ਜੋ ਦਰਾਜਾਂ ਸਾਰਿਆਂ ਨੂੰ ਲੱਗਣਾ ਜੋ ਅਲਮਾਰੀ ਨੂੰ ਲੱਗਣਾ ਅਲਮਾਰੀ ਸਾਰਿਆਂ ਨੂੰ ਲੱਗਣਾ ਵਿੱਚ ਤਾਂ ਨਹੀਂ ਲੱਗਣਾ